ਸ਼੍ਰਮਣੀ ਕਾਲੀਦਲ ਦੇ ਜ਼ਿਲ੍ਹਾ ਗੁਰਦਾਸਪੁਰ ਦਾ ਪ੍ਰਧਾਨ ਬਣਨ ਤੋਂ ਬਾਅਦ ਜਿੱਥੇ ਸੁੱਚਾ ਸਿੰਘ ਲੰਗਾ ਜੱਦੀ ਜ਼ਿਲ੍ਹਾ ਗੁਰਦਾਸਪੁਰ ਪਹੁੰਚੇ ਤਦ ਦਾਜਾ ਇਹ ਕਿ ਗੁਰਦਾਸਪੁਰ ਵਿਖੇ ਨੁਸ਼ਹਿਰਾ ਪਤਨ ਪੁਲ ਤੇ ਵੱਡੀ ਗਿਣਤੀ ਦੇ ਵਿੱਚ ਕਾਲੀ ਲੀਡਰ ਤੇ ਵਰਕਰਾਂ ਨੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਹੈ ਇਸ ਦੇ ਦਰਮਿਆਨ ਸੁੱਚਾ ਸਿੰਘ ਲੰਗਾ ਦਾ ਕਹਿਣਾ ਕਿ ਪਾਰਟੀ ਹਾਈ ਕਮਾਂਡ ਦੇ ਉਹ ਧੰਨਵਾਦੀ ਨੇ ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਉਹਨਾਂ ਤੇ ਭਰੋਸਾ ਵਿਖਾਇਆ ਤੇ ਉਹ ਪੂਰੇ ਜ਼ਿਲ੍ਹੇ ਦੇ ਅਕਾਲੀਆਂ ਨੂੰ ਨਾਲ ਲੈ ਕੇ ਚੱਲਣਗੇ ਤੇ ਅਕਾਲੀ ਵਰਕਰਾਂ ਅੰਦਰ ਵੀ ਇਸ ਮੌਕੇ ਭਾਰੀ ਜੋਸ਼ ਵੇਖਣ ਨੂੰ ਮਿਲਿਆ ਵਰਕਰਾਂ ਦਾ ਕਹਿਣਾ ਕਿ ਪਾਰਟੀ ਹਾਈ ਕਮਾਂਡ ਨੇ ਠੀਕ ਸਮੇਂ ਤੇ ਠੀਕ ਫੈਸਲਾ ਲਿਆ ਤਾਂ ਦੱਸਦੇ ਇਹ ਕਿ ਜਿੱਥੇ ਸ਼ੌਮਨੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਦਾ ਸੁੱਚਾ ਸਿੰਘ ਲੰਗਾ ਨੂੰ ਪ੍ਰਧਾਨ ਬਣਾਇਆ ਗਿਆ ਜਿਸ ਤੋਂ ਬਾਅਦ ਉਹਨਾਂ ਦਾ ਵਰਕਰਾਂ ਨੇ ਪਰਮਾ ਸਵਾਗਤ ਕੀਤਾ ਜਿੱਥੇ ਸੁੱਚਾ ਸਿੰਘ ਲੰਗਾ ਦੇ ਵੱਲੋਂ ਹਾ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਿਆ ਇਸ ਫੈਸਲੇ ਦਾ ਸਵਾਗਤ ਕੀਤਾ ਗਿਆ ਤੇ ਉਧਰ ਦੂਜੇ ਪਾਸੇ ਵਰਕਰਾਂ ਦੇ ਵਿੱਚ ਵੀ ਕਾਫੀ ਉਤਸ਼ਾਹ ਨਜ਼ਰ ਆਇਆ اوڏي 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 او

ਅੱਜ ਮੈਂ ਸਮਝਣਾ ਕਿ ਉਹ ਕਸਟ ਜਿਹੜਾ ਵਾ ਬਨਵਾਸ ਜਿਹੜਾ ਵਾ ਖਤਮ ਹੋਇਆ ਵਾ ਅੱਜ ਮੈਂ ਜਦੋਂ ਜ਼ਿਲ੍ਹੇ ਵਿੱਚ ਇੰਟਰਪ੍ਰਧਾਨ ਬਣ ਕੇ ਹੋਇਆ ਵਾਂ ਤੇ ਅੱਜ ਹਰ ਪਿੰਡ ਵਿੱਚੋਂ ਸਖਤਾ ਜਿਹੜੀਆਂ ਸ਼ਰਕਾਤੇ ਡੇਰੇ ਲਾ ਕੇ ਬੈਠੀਆਂ ਹੋਈਆਂ ਨੇ ਅੜੀ ਕਰ ਰਹੀਆਂ ਨੇ ਮੈਂ ਮੇਰੇ ਕੋ ਕੋਈ ਲਫ਼ਜ਼ ਨਹੀਂ ਜਿੰਨਾ ਨਾਲ ਮੈਂ ਸੰਗਤਾਂ ਦਾ ਧੰਨਵਾਦ ਕਰ ਸਕਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰ ਸਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਫੈਸਲਾ ਲਿਆ ਕਿਉਂਕਿ ਲੰਬੇ ਸਮੇਂ ਤੋਂ ਏਜੰਸੀਆਂ ਉਹਨਾਂ ਨੂੰ ਬੜਾ ਕੁਝ ਕਹਿ ਰਹੀਆਂ ਸੀ ਜੀ ਤੇ ਜਿੰਨਾ ਕਰਕੇ ਮੈਨੂੰ ਇੰਨੇ 8 ਸਾਲ ਪਾਰਟੀ ਤੋਂ ਬਾਹਰ ਬਹਿ ਕੇ ਤੇ ਮੈਂ ਪਾਰਟੀ ਦੇ ਹੱਕ ਵਿੱਚ ਹੀ ਜਿਹੜਾ ਵਾ ਉਹ ਬੋਲਦਾ ਰਿਹਾ ਵਾਂ ਔਰ ਮੇਰੇ ਲੰਬੇ ਸਮੇਂ ਬੈਣ ਤੇ ਮੈਂ ਸਮਝਦਾ ਮੇਰੇ ਸਿੱਧਕ ਸੱਚਾ ਮੈਨੂੰ ਅੱਜ ਪਾਰਟੀ ਨੇ ਫਿਰ ਸਰਕਾਰ ਮੰਨ ਦਿੱਤੀ ਜਿਲੇ ਦੇ ਵਰਕਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹਾਂ ਮੈਂ ਜ਼ਿਲੇ ਦੇ ਵਰਕਰਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਸਹੀ ਨਮਾਇੰਦਗੀ ਲਈ ਇਕਾਲੀ ਦਲ ਦੇ ਵਿੱਚ ਜਾਣ ਤੋਂ ਲਈ ਹਰ ਪਿੰਡ ਵਿੱਚੋਂ ਵਰਕਰ ਜਿਹੜੇ ਨੇ ਜਿਹੜੇ ਅਕਾਲੀ ਦਲ ਦੇ ਸਰਗਰਮੀ ਨਾਲ ਕੰਮ ਕਰਨਾ ਚਾਹੁੰਦੇ ਨੇ ਉਹ ਮੇਰੇ ਨਾਲ ਸੰਪਰਕ ਕਰਨ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਪੂਰਾ ਇਤਮਾਨ ਸਤਕਾਰ ਦਿੱਤਾ ਜਾਵੇਗਾ ਔਰ ਅਕਾਲੀ ਦਲ ਨੂੰ ਲਾਮਬੰਦ ਕਰਕੇ ਕੰਮ ਕੀਤਾ ਜਾਵੇਗਾ ਤਾਂ ਕਿ 27 ਤੱਕ ਇੱਕ ਇਨਕਲਾਬ ਜਿਹੜਾ ਜਿਲ੍ਹੇ ਗਜ਼ਾਫਤ ਵਿੱਚ ਹੋਣੀ ਚਾਹੀਦਾ ਸਾਰੇ ਹਲਕੇ ਦੇ ਲੀਡਰਾਂ ਨੂੰ ਨਾਲ ਲੈ ਕੇ ਲੈ ਕੇ ਜੇ ਕੋਈ ਨਾਰਾਜ਼ ਹੋਵੇ ਜਾਂ ਕੋਈ ਅਜਿਹੀ ਕੋਈ ਟੜੇਬੰਦੀ ਜੇ ਨਿਕਲ ਕੇ ਹੁੰਦੀ ਹੈ ਮੈਂ ਹੁਣ ਪ੍ਰਧਾਨ ਬਣ ਗਿਆ ਹਾਂ ਮੇਰੇ ਲਈ ਸਾਰੇ ਇੱਕ ਹੋ ਜੈ ਨੇ ਸਾਸਾ ਪੰਡਾ ਸਤਕਾਰ ਵਖਤਾ ਜਾਵੇਗਾ ਹੋਰ ਨਾਲ ਲੈ ਕੇ ਲੈਣਗੇ ਜਿਹੜੇ ਨਰਾਜ਼ ਬੈਠੇ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਿਹੜੇ ਨਰਾਜ਼ ਬੈਠੇ ਨੇ ਮੈਂ ਕਿਹਨਾਂ ਨਰਾਜ਼ ਹੈ ਕੋਈ ਨਹੀਂਗਾ ਆੱਠ ਆੱਠਾਂ ਮਾਰਦੇ ਇਕੱਠ ਨੇ ਸਾਰੇ ਇਕੱਠੇ ਕਰ ਬੋਲੋ ਉਹ ਯਾਰ ਸਹੀ ਦੇਖਣਾ ਵੇ ਇਹ ਜੀਵਨ ਆਮ ਪਾਰਟੀ ਦਾ ਕੋਈ ਵਰਕਰ ਬੂਠਾਂ ਤੇ ਦਿਖਾਈ ਨਹੀਂ ਸੀ ਦਿੰਦਾ ਤੇ ਤੇ ਤਰਾ 27 ਨੂੰ ਇੱਕ ਇਨਕਲਾਬ ਆਵੇਗਾ ਤੇ ਸ਼ਰੂਨੀ ਕਾਲੀ ਕਾਲੀ ਸਰਕਾਰ ਬਲੇ ਜਿਲੇ ਜਿਲੇ ਚੋਕੀਆਂ ਸੀ ਕਰਕੇ ਗਿਆ ਤੁਸੀਂ ਛੋਲੀ ਦੇ ਬਾਗ ਦੇ ਹੋ ਮੈਂ ਪਹਿਲਾਂ ਵੀ ਮੇਰੀ ਪ੍ਰਧਾਨਗੀ ਥਲੇ ਸਾਰਾ ਖਾਨਕੋਟ ਕਰਤਾਰਪੁਰ ਜਿਲ੍ਹਾ ਇੱਕ ਸੀ ਭਾਈ ਸਾਰੀਆਂ ਜਿੱਤਦੇ ਰਹੇ ਆ ਤੇ ਹੁਣ ਵੀ ਭਾਈ ਸਾਰੀਆਂ ਜਿੱਤ ਤੇ ਕਾਲੀ ਕਾਲੀ ਝੋਲੀ ਦੇ ਪਾਉਂਦੇ ਆ ਮੈਂ ਤੁਹਾਨੂੰ ਬਹੁਤ ਬਹੁਤ ਸਾਰਾ